ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਚਾਹਵੇ ਤੇ ਬਿਨਾਂ ਸਵਾਸਾਂ ਤੋਂ ਰੱਖ ਸਕਦਾ ਹੈ। ਕੇਸਾਂ ਨੂੰ ਬਚਾਉਣਾ ਕਿੱਡੀ ਕੁ ਗੱਲ ਹੈ। ਸਤਿਗੁਰ ਨੇ ਕੇਸ ਬਚਾ ਲਿਆ, ਕੇਸ ਕੱਟੇ ਨਾ ਗਏ। ਜ਼ਕਰੀਆ ਖਾਨ ਕਹਿਣ ਲੱਗਾ ਜੁੱਤੀ ਮਾਰ ਕੇ ਉਡਾ ਦਿਓ। ਭਾਈ ਤਾਰੂ ਸਿੰਘ ਕਹਿਣ ਲੱਗਾ ਜੇ ਮੇਰੇ ਗੁਰੂ ਨੇ ਕੇਸ ਕੱਟਣ ਨਹੀਂ ਦਿੱਤੇ ਤੇਰੀ ਜੁੱਤੀ ਨਹੀਂ ਲੱਗੇਗੀ ਕੇਸਾਂ ਨੂੰ, ਤੂੰ ਖਾਲਸੇ ਦੀ ਜੁੱਤੀ ਦੇ ਅੱਗੇ ਲੱਗ ਕੇ ਜਾਵੇਂਗਾ। ਕੱਲ ਆਪਾਂ ਇੱਥੋਂ ਇਤਿਹਾਸ ਨੂੰ ਵਿਚਾਰਿਆ ਸੀ। ਜਦੋਂ ਇਹ ਗੱਲ ਕਹੀ ਗੁੱਸੇ ਦੇ ਵਿੱਚ ਆਇਆ ਜ਼ਕਰੀਆ ਖਾਨ, ਇੱਕ ਹੁਕਮ ਦੇਣ ਲੱਗਾ। ਹੁਕਮ ਕੀ ਹੈ? ਕਹਿੰਦਾ ਇਹਦੇ ਕੇਸ ਨਹੀਂ ਕੱਟਣੇ, ਇਹਨੂੰ ਮਾਨ ਬੜਾ, ਜਿੱਥੋਂ ਕੇਸ ਉੱਗਦੇ ਨੇ ਉਹ ਖੋਪੜੇ ਹੀ ਲਾਹ ਦਿਓ ਰੰਬੀਆਂ ਦੇ ਨਾਲ। ਇੱਕ ਮੋਚੀ ਸੱਦਿਆ ਗਿਆ, ਰੰਬੀ ਤਿੱਖੀ ਕੀਤੀ ਗਈ। ਭਾਈ ਤਾਰੂ ਸਿੰਘ ਲਾਹੌਰ ਦੇ ਨਾਖਾਸ ਚੌਂਕ ਦੇ ਵਿੱਚ ਬੈਠਾ, ਰੰਬੀ ਦੇ ਨਾਲ ਭਾਈ ਤਾਰੂ ਸਿੰਘ ਦਾ ਖੋਪੜ ਲਾਹ ਰਿਹਾ ਮੋਚੀ ਤੇ ਭਾਈ ਤਾਰੂ ਸਿੰਘ ਕੀ ਗਾ ਰਿਹਾ? ਕਹਿੰਦਾ ਰੰਬੀਆਂ ਦੇ ਨਾਲ ਖੋਪੜ ਲਾਹ ਦੇ, ਮੇਰਾ ਸਿੱਖੀ ਦਾ ਰੰਗ ਨਹੀਂ ਲੱਥਣਾ, ਜੋ ਕੁਝ ਵਾਪਰ ਰਿਹਾ ਢਾਡੀ ਜਥਾ ਗਾ ਕੇ ਇਉਂ ਬਿਆਨ ਕਰ ਰਿਹਾ।
ਲਾ ਦੇ ਖੋਪਰੀ, ਲਾ ਦੇ ਖੋਪਰੀ ਜਲਾਦਾ ਮਾਰ ਰੰਬੀਆਂ,
ਸਿੱਖੀ ਦਾ ਨਹੀਂਓ ਰੰਗ ਲੱਥਣਾ,
ਲਾ ਦੇ ਖੋਪਰੀ ਜਲਾਦਾ ਮਾਰ ਰੰਬੀਆਂ, ਰੰਗ ਲੱਥਣਾ।
ਸਿੱਖੀ ਦਾ ਨਹੀਂਓ ਰੰਗ ਲੱਥਣਾ।
ਜੀ ਪਾਪੀਆਂ ਦੇ ਸਾਹਮਣੇ ਬੈਠੇ ਤਾਰੂ ਸਿੰਘ ਸ਼ੇਰ ਨੇ,
ਛੱਡਿਆ ਜਕਾਰਾ ਉੱਚੀ ਸੂਰਮੇ ਦਲੇਰ ਨੇ,
ਪਾਪੀਆਂ ਦੇ ਸਾਹਮਣੇ ਬੈਠੇ ਤਾਰੂ ਸਿੰਘ ਸ਼ੇਰ ਨੇ।
ਛੱਡਿਆ ਜਕਾਰਾ ਉੱਚੀ ਸੂਰਮੇ ਦਲੇਰ ਨੇ।
ਸਿੰਘ ਬਣਨ ਤੋਂ, ਸਿੰਘ ਬਣਨ ਤੋਂ ਪਹਿਲਾਂ ਪੈਂਦਾ ਸਿੱਖਣਾ,
ਖੰਡੇ ਦੀ ਧਾਰ ਉੱਤੇ ਨੱਚਣਾ,
ਲਾ ਦੇ ਖੋਪਰੀ ਜਲਾਦਾ ਮਾਰ ਰੰਬੀਆਂ,
ਸਿੱਖੀ ਦਾ ਨਹੀਂਓ ਰੰਗ ਲੱਥਣਾ।
ਹੋ ਸਿੰਘ ਹਾਂ ਮੈਂ ਸੱਚਾ ਸੁੱਚਾ ਗੁਰੂ ਦਸਮੇਸ਼ ਦਾ,
ਦਿਲ ਵਿੱਚ ਡਰ ਨਹੀਂ ਉਹ ਭੋਰਾ ਵੀ ਮਲੇਸ਼ ਦਾ,
ਸਿੰਘ ਹਾਂ ਮੈਂ ਸੱਚਾ ਸੁੱਚਾ ਗੁਰੂ ਦਸਮੇਸ਼ ਦਾ।
ਦਿਲ ਵਿੱਚ ਡਰ ਨਹੀਂ ਉਹ ਭੋਰਾ ਵੀ ਮਲੇਸ਼ ਦਾ।
ਸਿੱਖੀ ਜਾਨ ਨਾਲੋਂ, ਸਿੱਖੀ ਜਾਨ ਨਾਲੋਂ ਹੁੰਦੀ ਹੈ ਪਿਆਰੀ,
ਜਮਾਨੇ ਤਾਈਂ ਸੱਚ ਦੱਸਣਾ,
ਲਾ ਦੇ ਖੋਪਰੀ ਜਲਾਦਾਂ ਮਾਰ ਰੰਬੀਆਂ।
ਸਿੱਖੀ ਦਾ ਨਹੀਂ ਉਹ ਰੰਗ ਲੱਥਣਾ।
ਜੀ ਚਰਖੜੀ ਤੇ ਝਾੜ ਤੁਸੀਂ ਪਹਿਲਾਂ ਵੀ ਹੈ ਤੱਕਿਆ,
ਜ਼ੁਲਮ ਤਸੀਹਿਆਂ ਦਾ ਸਵਾਦ ਕਿਵੇਂ ਚੱਖਿਆ,
ਚਰਖੜੀ ਤੇ ਝਾੜ ਤੁਸੀਂ ਪਹਿਲਾਂ ਵੀ ਹੈ ਤੱਕਿਆ।
ਜ਼ੁਲਮ ਤਸੀਹਿਆਂ ਦਾ ਸਵਾਦ ਕਿਵੇਂ ਚੱਖਿਆ।
ਸਿੱਖੀ ਸਿਦਕ, ਸਿੱਖੀ ਸਿਦਕ ਭਰੋਸਾ ਦਸਮੇਸ਼ ਦਾ,
ਇਹੋ ਗੱਲ ਯਾਦ ਰੱਖਣਾ,
ਲਾ ਦੇ ਖੋਪਰੀ ਜਲਾਦਾਂ ਮਾਰ ਰੰਬੀਆਂ।
ਸਿੱਖੀ ਦਾ ਨਹੀਂ ਉਹ ਰੰਗ ਲੱਥਣਾ।
ਹੋ ਲਾਲਚ ਡਰਾਬੇ ਤੇਰੇ ਜੁੱਤੀ ਵਾਲੀ ਨੋਕ ਤੇ, ਲਾਲਚ ਡਰਾਬੇ ਤੇਰੇ ਜੁੱਤੀ ਵਾਲੀ ਨੋਕ ਤੇ।
ਹੋ ਲਾਲਚ ਡਰਾਬੇ ਤੇਰੇ ਜੁੱਤੀ ਵਾਲੀ ਨੋਕ ਤੇ,
ਕਰ ਲੈ ਜ਼ੁਲਮ ਸਾਰੀ ਤਾਕਤ ਨੂੰ ਝੋਕ ਦੇ।
ਹੋ ਲਾਲਚ ਡਰਾਬੇ ਤੇਰੇ ਜੁੱਤੀ ਵਾਲੀ ਨੋਕ ਤੇ,
ਕਰ ਲੈ ਜ਼ੁਲਮ ਸਾਰੀ ਤਾਕਤ ਨੂੰ ਝੋਕ ਦੇ।
ਹੋ ਭੁੱਲਾ ਰਾਈ ਬਲਵੀਰ ਸਿੱਖੀ ਸ਼ਾਨ ਲਈ,
ਸ਼ਹੀਦੀ ਵਾਲਾ ਜਾਮ ਚਖਣਾ।
ਭੁੱਲਾ ਰਾਈ ਬਲਵੀਰ ਸਿੱਖੀ ਸ਼ਾਨ ਲਈ,
ਸ਼ਹੀਦੀ ਵਾਲਾ ਜਾਮ ਚਖਣਾ।
ਹੋ ਲਾ ਦੇ ਖੋਪਰੀ ਜਲਾਦਾਂ ਮਾਰ ਰੰਬੀਆਂ,
ਸਿੱਖੀ ਦਾ ਨਹੀਂ ਉਹ ਰੰਗ ਲੱਥਣਾ।
ਲਾ ਦੇ ਖੋਪਰੀ ਜਲਾਦਾਂ ਮਾਰ ਰੰਬੀਆਂ,
ਸਿੱਖੀ ਦਾ ਨਹੀਂ ਉਹ ਰੰਗ ਲੱਥਣਾ।
ਹੋ ਸਿੱਖੀ ਦਾ ਨਹੀਂ ਉਹ ਰੰਗ ਲੱਥਣਾ, ਸਿੱਖੀ ਦਾ ਨਹੀਂ ਉਹ ਰੰਗ ਲੱਥਣਾ। ਓ ਹੋ।
ਇਹ ਦ੍ਰਿੜਤਾ ਹੈ ਭਾਈ ਤਾਰੂ ਸਿੰਘ ਦੀ। ਪੱਚੀਆਂ ਸਾਲਾਂ ਦਾ ਨੌਜਵਾਨ, ਕੋਈ ਬਹੁਤੀ ਉਮਰ ਨਹੀਂ ਹੈ ਭਾਈ ਤਾਰੂ ਸਿੰਘ ਦੀ। ਕਈ ਵਾਰ ਫੋਟੋ ਦੇ ਵਿੱਚ ਦੇਖ ਕੇ, ਜਿਹੜੀਆਂ ਫੋਟੋਆਂ ਬਣਾਈਆਂ ਜਾਂ ਨਾਂ ਸੁਣ ਕੇ ਸਾਨੂੰ ਲੱਗੇ ਵੀ ਬਹੁਤ ਉਮਰ ਸੀ ਕਿਤੇ ਭਾਈ ਤਾਰੂ ਸਿੰਘ ਦੀ। ਸਿਰਫ ਪੱਚੀ ਸਾਲ ਦੀ ਉਮਰ ਸੀ ਭਾਈ ਤਾਰੂ ਸਿੰਘ ਦੀ। ਭਾਈ ਤਾਰੂ ਸਿੰਘ ਕਹਿਣ ਲੱਗਾ, ਰੰਬੀ ਦੇ ਨਾਲ ਖੋਪੜ ਸੌ ਵਾਰ ਲਾ ਦੇ, ਮੇਰਾ ਸਿੱਖੀ ਦਾ ਰੰਗ ਨਹੀਂ ਲਹਿੰਦਾ। ਆਖਰਕਾਰ ਜ਼ਾਲਮ ਨੇ, ਉਸ ਮੋਚੀ ਨੇ ਰੰਬੀ ਰੱਖੀ ਮੱਥੇ ਤੇ, ਸੱਟ ਮਾਰੀ, ਹੌਲੀ ਹੌਲੀ ਕਰਕੇ ਉੱਪਰੋਂ ਸਾਰਾ ਖੋਪੜ ਲਾਹ ਦਿੱਤਾ। ਖੋਪੜ ਲਹਾ ਲੈ ਪਰ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿੱਤੀ। ਇਹ ਆ ਸਿੱਖੀ। ਸਿੱਖੀ ਐਵੇਂ ਨਹੀਂ ਮਿਲ ਜਾਂਦੀ। ਇਸੇ ਲਈ ਕਿਹਾ ਜਾਂਦਾ ਸਿੱਖੀ ਖੰਡਿਓਂ ਤਿੱਖੀ, ਖੰਡੇ ਦੀ ਧਾਰ ਤੋਂ ਵੀ ਤਿੱਖੀ ਹੈ। ਸਿੱਖ ਬਣਨਾ ਕੋਈ ਸੌਖਾ ਕੰਮ ਨਹੀਂ। ਸਿੱਖ ਬਣਨਾ ਤੇ ਸਿੱਖ ਕਹਾਉਣਾ, ਮੈਂ ਬਾਰ-ਬਾਰ ਕਈ ਦਿਨਾਂ ਤੋਂ ਇਹ ਗੱਲ ਸਾਂਝੀ ਕਰਦਾ ਆ ਰਿਹਾ, ਦੋਨੇ ਡਿਫਰੈਂਟ ਚੀਜ਼ਾਂ ਨੇ, ਸਿੱਖ ਬਣਨਾ ਤੇ ਸਿੱਖ ਕਹਾਉਣਾ। ਜਿਵੇਂ ਭਗਤ ਕਬੀਰ ਜੀ ਨੇ ਕਿਹਾ ਸੀ ਵੀ ਬ੍ਰਾਹਮਣ ਕਹਾਉਣਾ ਤੇ ਬ੍ਰਾਹਮਣ ਬਣਨਾ, ਇਹ ਬੜਾ ਫਰਕ ਹੈ। ਬ੍ਰਾਹਮਣ ਉਹ ਹੁੰਦਾ ਜਿਹੜਾ ਬ੍ਰਹਮ ਨੂੰ ਜਾਣ ਲਵੇ, ਨਾ ਕਿ ਜਿਹੜਾ ਬ੍ਰਾਹਮਣਾਂ ਦੇ ਘਰ 'ਚ ਜਨਮ ਲੈ ਲਵੇ। ਸਿੱਖ ਉਹ ਹੁੰਦਾ ਜਿਹੜਾ ਗੁਰੂ ਦੀ ਸਿੱਖੀ ਨੂੰ ਕਮਾ ਲਵੇ, ਨਾ ਕਿ ਸਿੱਖਾਂ ਦੇ ਘਰ 'ਚ ਜਨਮ ਲੈ ਲਵੇ।